ਕਈ ਸਾਡੇ ਚਾਚੇ ਬਣ ਗਏ, ਅਸੀਂ ਕਿਹੜਾ ਕਾਰਡ ਪਾ ਕੇ ਸੱਦੇ ਹੋਏ ਸੀ। ਤੇ ਚਾਚਾ ਸੀ ਜਿਹੜਾ ਇਹਨਾਂ ਦੇ ਪਿੰਡ ਦਾ ਸੀਗਾ, ਜਿੰਨਾ ਚਿਰ ਉਹ ਨਾਲ ਰਿਹਾ ਉਹਨੇ ਆਪਣਾ ਲਾਇਸੈਂਸੀ ਵੈਪਨ ਸਿੱਧੂ ਦੇ ਨਾਲ ਵਰਤਿਆ। ਉਹ ਇਸ ਗੱਲ ਦੇ ਉੱਤੇ ਮਾਈਂਡ ਕਰ ਗਿਆ ਕਿ ਭਾਈ ਜਦੋਂ ਥ੍ਰੈਟ ਸਾਰਿਆਂ ਨੂੰ ਸੀਗਾ ਤੇ ਤੁਸੀਂ ਮੈਨੂੰ ਕਿਉਂ ਛੱਡ ਗਏ ਇੱਥੇ ਇਕੱਲਾ। ਸਤਿ ਸ਼੍ਰੀ ਅਕਾਲ ਜੀ। ਆਓ ਤੁਹਾਨੂੰ ਅੱਜ ਆਪਣਾ ਨਿੱਕਾ ਜਿਹਾ ਆਸ਼ਿਆਨਾ ਦਿਖਾਈਏ। ਇੱਕ ਵਾਰੀ ਮੈਂ ਇੱਕ ਵਿਦਵਾਨ ਦੀ ਗੱਲ ਸੁਣੀ ਸੀ, ਉਹ ਕਹਿੰਦਾ ਵੀ ਪੱਤਰਕਾਰ ਤੇ ਉਪਦੇਸ਼ਕ ਦੇ ਵਿੱਚ ਫਰਕ ਹੁੰਦਾ। ਤੇ ਮੈਂ ਹੁਣ ਪੱਤਰਕਾਰ ਨਹੀਂ ਕਹਿੰਦਾ ਆਪਣੇ ਆਪ ਨੂੰ, ਪਰ ਉਹ ਕਹਿੰਦਾ ਉਪਦੇਸ਼ਕ ਨਹੀਂ ਬਣਨਾ ਚਾਹੀਦਾ। ਸੋ ਮੈਂ ਕਦੀ ਵੀ ਨਾ, ਤੁਸੀਂ ਆਪਣੀਆਂ ਮੇਰੀਆਂ ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਆ ਤੇ ਬਹੁਤ ਘੱਟ ਲੋਕ ਇੱਧਰ ਜੁੜੇ ਆ, ਚਲੋ ਹੋਰ ਆ ਜਾਣਗੇ ਹੌਲੀ ਹੌਲੀ। ਤੇ ਮੈਂ ਕਦੀ ਵੀ ਉਪਦੇਸ਼ਕ ਨਹੀਂ ਬਣਦਾ ਹੁੰਦਾ ਵੀ ਤੁਹਾਨੂੰ ਆਹ ਕਰਨਾ ਚਾਹੀਦਾ, ਨੋਟ ਕਰ ਲਿਓ। ਕੋਈ ਇੱਕ ਅੱਧੀ ਵੀਡੀਓ 'ਚ ਕਿਹਾ ਹੋਊ, ਨਹੀਂ ਤਾਂ ਕਿਤੇ ਵੀ ਮੈਂ ਸਿਰਫ ਗੱਲ ਦੱਸਦਾ ਹੁੰਦਾ ਵੀ ਆਹ ਗੱਲ ਐਦਾਂ ਨਹੀਂ ਐਦਾਂ ਹੈ ਭਾਈ, ਬਾਕੀ ਤੁਹਾਡੀ ਮਰਜ਼ੀ ਆ ਤੁਸੀਂ ਕੀ ਕਰਨਾ ਚਾਹੁੰਦੇ ਆ। ਕਿਉਂਕਿ ਮੇਰਾ ਇਹ ਮੰਨਣਾ ਕਿ ਕੋਈ ਕੋਈ ਵੀ ਕਿਸੇ ਦੇ ਕਹੇ ਕੋਈ ਕੁਛ ਮੰਨਦਾ ਨਹੀਂ, ਕੋਈ ਕਰਦਾ ਨਹੀਂ। ਜੇ ਕੋਈ ਆਪਾਂ ਵਹਿਮ ਪਾਲੀ ਫਿਰਦੇ ਆ ਨਾ ਵੀ ਆਪਾਂ ਦੁਨੀਆ ਨੂੰ ਚਲਾ ਸਕਦੇ ਆ, ਇੱਦਾਂ ਨਹੀਂ ਹੋ ਸਕਦਾ। ਹਰ ਇੱਕ ਬੰਦਾ ਆਪੋ ਆਪਣੀ ਮਰਜ਼ੀ ਕਰਦਾ। ਸੋ ਇਸ ਉਪਦੇਸ਼ਕ ਨਹੀਂ ਬਣਨਾ, ਗੱਲ ਆਪਾਂ ਆਪਣੀ ਗੱਲ ਰੱਖੀ ਦੀ ਆ ਵਿੱਚ ਵੀ ਭਾਈ ਆਹ ਗੱਲ ਐਦਾਂ ਨਹੀਂ ਐਦਾਂ ਆ। ਅੱਛਾ ਜੀ, ਚਲੋ ਕਿਤਾਬਾਂ ਦੀ ਗੱਲ ਆਪਾਂ ਕਰ ਰਹੇ ਸੀ ਤੇ ਆਹ ਨਿੱਕਾ ਜਿਹਾ ਤੁਹਾਨੂੰ ਸਟੂਡੀਓ ਮੈਂ ਮੈਂ ਕੈਮਰਾ ਥੋੜ੍ਹਾ ਜਿਹਾ ਘੁਮਾ ਕੇ ਵੀ ਦਿਖਾ ਦਿੰਦਾ, ਠੀਕ ਆ। ਮੈਂ ਸੋਚਦਾ ਹਾਂ ਉਹਦਾ ਕਿ ਰੋਜ਼ ਦਾ ਨਾ ਘੱਟੋ ਘੱਟ ਇੱਕ ਪ੍ਰੋਗਰਾਮ ਲਾਈਵ ਇੱਥੋਂ ਕੀਤਾ ਜਾਵੇ, ਤੁਹਾਡੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾਈ ਜਾਵੇ। ਬਹੁਤ ਸਾਰੇ ਲੋਕ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜੇ ਆ, ਤੁਹਾਡੇ ਮੈਸੇਜਸ ਬਹੁਤ ਆਉਂਦੇ ਆ, ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਆ, ਤੇ ਬਹੁਤ ਸਾਰੇ ਲੋਕ ਜਿਹੜੇ ਯੂਟਿਊਬ ਤੇ ਵੀ ਮੇਰੇ ਨਾਲ ਜੁੜੇ ਆ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਪਿਆਰ ਤੁਹਾਨੂੰ ਸਾਰਿਆਂ ਨੂੰ। ਤੇ ਜੇ ਤੁਸੀਂ ਇੰਨਾ ਪਿਆਰ ਕਰਦੇ ਆ ਹਨਾ, ਇੰਨਾ ਕਮੈਂਟਾਂ ਦੇ ਵਿੱਚ ਮਾਣ ਸਤਿਕਾਰ ਦਿੰਦੇ ਆ, ਤੇ ਉਹਦਾ ਭਾਰ ਮੇਰੇ ਤੇ ਵੀ ਰਹਿੰਦਾ ਕਿ ਬੰਦਾ ਕੋਈ ਤੁਰਿਆ ਫਿਰਦਾ ਐਵੇਂ ਚਵਲ ਨਾ ਕੋ ਮਾਰ ਦੇਵੇ ਹਨਾ। ਹੋ ਜਾਂਦਾ ਨਾ ਬੰਦਾ ਜਦੋਂ ਕਿ ਇੱਕ ਹਮੇਸ਼ਾ ਨਿਮਰਤਾ ਦੇ ਵਿੱਚ ਰਹੀਏ ਕਿ ਜੇ ਲੋਕ ਪਿਆਰ ਕਰਦੇ ਆ ਤੇ ਸਿਰਫ ਉਹ ਲੋਕਾਂ ਦਾ ਬੜੱਪਣ ਆ, ਤੁਹਾਡੇ ਵਿੱਚ ਕੋਈ ਏਡੀ ਕੋਈ ਖਾਸ ਗੱਲ ਨਹੀਂ ਹਨਾ। ਇਹ ਤਾਂ ਆਪਣੇ ਆਪ ਦੇ ਵਿੱਚ ਜਿਹੜਾ ਬੰਦਾ ਮੰਨਣ ਲੱਗ ਪੈਂਦਾ ਨਾ ਕਿ ਮੈਂ ਬਹੁਤ ਖਾਸ ਆ, ਉਹ ਕਹਿੰਦੇ ਉਹਦੀ ਉਤਰਾਈ ਸ਼ੁਰੂ ਹੋ ਜਾਂਦੀ ਆ। ਤੇ ਜਦੋਂ ਬੰਦਾ ਇਹ ਸੋਚਦਾ ਰਹਿੰਦਾ ਮੈਂ ਹਜੇ ਬਹੁਤ ਅੱਗੇ ਜਾਣਾ, ਅੱਗੇ ਮੈਂ ਬਹੁਤ ਕੁਝ ਪੜ੍ਹਨਾ ਲਿਖਣਾ ਹਨਾ, ਆਪਣੀ ਬੁੱਧੀ ਨੂੰ ਥੋੜ੍ਹਾ ਜਿਹਾ ਹੋਰ ਵੱਡਾ ਕਰਨਾ, ਤੇ ਓਨਾ ਚਿਰ ਬੰਦਾ ਫਿਰ ਸਿੱਖਦਾ ਰਹਿੰਦਾ। ਸਿੱਖਣ ਦੇ ਉੱਤੇ ਸਟਾਪ ਲੱਗ ਜਾਂਦਾ ਜਦੋਂ ਬੰਦਾ ਕਹਿੰਦਾ ਮੈਨੂੰ ਸਾਰਾ ਕੁਝ ਹੀ ਪਤਾ, ਮੈਨੂੰ ਨਹੀਂ ਦੱਸਣ ਦੀ ਲੋੜ, ਮੈਨੂੰ ਪਤਾ ਸਾਰਾ ਕੁਝ। ਸੋ ਬਹੁਤ ਬੰਦੇ ਇੱਦਾਂ ਦੇ ਆ ਜਿਹੜੇ ਕਹਿੰਦੇ ਵੀ ਸਾਨੂੰ ਪਤਾ ਆ ਸਾਰਾ ਕੁਝ, ਤੇ ਉਹਨਾਂ ਦੀ ਜਿਹੜੀ ਆ ਗਰੋਥ ਦੇ ਉੱਤੇ ਸਟਾਪ ਲੱਗ ਜਾਂਦਾ। ਗਰੋਥ ਤਾਂ ਹੀ ਹੋਊਗੀ ਜੇ ਤੁਸੀਂ ਮੰਨਦੇ ਰਹੋਗੇ ਕਿ ਅਜੇ ਮੈਨੂੰ ਸਿੱਖਣ ਦੀ ਲੋੜ ਆ। ਹੁਣ ਬਾਂਹ ਥੱਕੀ ਜਾਂਦੀ ਆ ਤੇ ਬਹਿ ਕੇ ਗੱਲ ਕਰਨੀ ਚਾਹੀਦੀ ਆ ਵੈਸੇ। ਚਲੋ ਤੁਹਾਨੂੰ ਮੈਂ ਥੋੜ੍ਹੀਆਂ ਜਿਹੀਆਂ ਹੋਰ ਵੀ ਕਿਤਾਬਾਂ ਕਤੂਬਾਂ ਵੀ ਜਿਹੜੀਆਂ ਉਹ ਦਿਖਾ ਦਿੰਦਾ, ਤੇ ਆਪਾਂ ਜਿਹੜਾ ਗੱਲਬਾਤ ਦਾ ਸਿਲਸਿਲਾ ਵੀ ਇੱਦਾਂ ਜਾਰੀ ਰੱਖਾਂਗੇ, ਠੀਕ ਆ ਜੀ। ਤੇ ਅਮ, ਗੱਲ ਇੱਦਾਂ ਆ, ਅੱਗੇ ਮੈਂ ਇੱਕ vlog ਪਾਇਆ ਸੀ, ਬਹੁਤ ਲੋਕਾਂ ਨੇ ਚਲੋ ਦੇਖਿਆ ਨਹੀਂ, ਹਰ ਇੱਕ ਦਾ ਆਪੋ ਆਪਣਾ ਟੇਸਟ ਆ। ਤੇ ਮੋਟਰਸਾਈਕਲਾਂ ਦਾ ਇੱਕ ਬਾਬਾ ਸੀਗਾ ਬਜ਼ੁਰਗ, ਉਹਨੂੰ ਮਿਲਿਆ ਸੀ ਮੈਂ। ਤੇ ਕਿਤਾਬਾਂ ਦੇ ਵਿੱਚ ਤੁਹਾਨੂੰ ਦਿਖਾ ਦੂੰਗਾ, ਮਹਾਨ ਕੋਸ਼ ਆ ਇਧਰ ਪਿਆ, The Real Reason Why Legend Died। ਇਹਦੇ ਕਿਹਾ ਨਾ ਹਾਂ ਕਿ ਕਈ ਸਾਡੇ ਚਾਚੇ ਬਣ ਗਏ, ਅਸੀਂ ਕਿਹੜਾ ਕਾਰਡ ਪਾ ਕੇ ਸੱਦੇ ਹੋਏ ਸੀ। ਉਹ ਲੇਖਕ ਹੈ ਜਿਹੜਾ, ਉਹ ਉਸ ਚਾਚੇ ਬਾਰੇ ਲਿਖਦਾ ਆਹ ਕਿਤਾਬ ਦੇ ਵਿੱਚ। ਆਹ ਸਿੱਧੂ ਮੂਸੇ, ਇਹ ਕਿਤਾਬ ਦੇ ਉੱਤੇ ਨਾ ਕਿਤੇ ਪੂਰੀ ਜਿਹੜੀ ਹੈ ਇੱਕ ਪੂਰਾ ਮੈਂ vlog ਬਣਾਉਂਗਾ। ਮਨਿੰਦਰ ਮਾਖਾ ਆ ਇਹ, ਇਹਦੇ ਉੱਤੇ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਨੇ ਪਰਚਾ ਵੀ ਦਰਜ ਕਰਾਤਾ ਸੀ। ਪਰ ਇਹ ਗੱਲਾਂ ਬਹੁਤ ਸਾਰੀਆਂ ਜਿਹੜੀਆਂ ਉਹ ਤਰਕ ਵਾਲੀਆਂ ਲਿਖਦਾ। ਇਹ ਕਹਿੰਦਾ ਵੀ ਇੱਕ ਚਾਚਾ ਸੀ ਜਿਹੜਾ ਇਹਨਾਂ ਦੇ ਪਿੰਡ ਦਾ ਸੀਗਾ, ਜਿੰਨਾ ਚਿਰ ਉਹ ਨਾਲ ਰਿਹਾ ਉਹਨੇ ਆਪਣਾ ਲਾਇਸੈਂਸੀ ਵੈਪਨ ਸਿੱਧੂ ਦੇ ਨਾਲ ਵਰਤਿਆ। ਤੇ ਜਦੋਂ ਥ੍ਰੈਟ ਕਾਲਾਂ ਬਹੁਤ ਵੱਧ ਗਈਆਂ, ਸਿੱਧੂ ਤੇ ਸਿੱਧੂ ਦੇ ਪਿਤਾ ਜੀ ਕਿਤੇ ਇੰਗਲੈਂਡ ਆ ਗਏ ਤੇ ਉਹ ਮਗਰ ਇਕੱਲਾ ਰਹਿ ਗਿਆ। ਸੋ ਉਹ ਇਸ ਗੱਲ ਦੇ ਉੱਤੇ ਮਾਈਂਡ ਕਰ ਗਿਆ ਕਿ ਭਾਈ ਜਦੋਂ ਥ੍ਰੈਟ ਸਾਰਿਆਂ ਨੂੰ ਸੀਗਾ ਤੇ ਤੁਸੀਂ ਮੈਨੂੰ ਕਿਉਂ ਛੱਡ ਗਏ ਇੱਥੇ ਇਕੱਲਾ। ਉਸ ਤੋਂ ਬਾਅਦ ਕੁਝ ਹੋਰ ਗੱਲਾਂ ਹੋਈਆਂ ਤੇ ਉਹ ਪਿੱਛੇ ਹਟ ਗਿਆ। ਪਰ ਸਿੱਧੂ ਮੂਸੇ ਵਾਲਾ ਉਹ ਚਾਚੇ ਦੀ ਕਦਰ ਜ਼ਰੂਰ ਕਰਦਾ ਸੀ। ਤੇ ਜਿਹੜਾ ਆ ਗਾਣਾ ਆਇਆ, ਜਿਹੜੇ ਉਹਦੇ ਵਿੱਚ ਉਹਨੇ ਲਿਖਿਆ ਕਿ ਕਈ ਸਕੀਰੀ ਪਾ ਕੇ ਸਾਡੇ ਚਾਚੇ ਬਣ ਗਏ, ਹਨਾ, ਮੇਰੇ ਉਹ ਗੱਲ ਸਹੁੰ ਲੱਗੇ, ਮੈਂ ਮਤਲਬ ਸ਼ਾਇਦ ਲੋਕਾਂ ਨੂੰ ਗੁੱਸਾ ਵੀ ਲੱਗੇ, ਮੇਰੇ ਗੱਲ ਉਹ ਦਿਲ ਨੂੰ ਨਹੀਂ ਲੱਗੀ। ਕਿਉਂਕਿ ਬੰਦਾ ਕੋਈ ਵੀ ਹੋਵੇ, ਮੰਨ ਲਾ ਅੱਜ ਤੁਹਾਡਾ ਵਿਗਾੜ ਵੀ ਪੈ ਗਿਆ, ਕਿਸੇ ਬੰਦੇ ਨੇ ਤੁਹਾਡਾ ਸਾਥ ਦਿੱਤਾ ਹੋਵੇ ਮਾੜੇ ਟਾਈਮ ਦੇ ਉੱਤੇ, ਤੇ ਤੁਸੀਂ ਉਹਨੂੰ ਭੰਡ ਨਹੀਂ ਸਕਦੇ। ਮਤਲਬ ਕਿਸੇ ਨੇ ਇਹ ਗੱਲ ਕੀਤੀ ਨਹੀਂ ਕਿ ਸਿੱਧੂ ਮੂਸੇ ਵਾਲੇ ਦੇ ਫੈਨ ਗੁੱਸਾ ਨਾ ਕਰ ਜਾਣ, ਪਰ ਤੁਸੀਂ ਆਪ ਸੋਚ ਕੇ ਦੇਖੋ ਕਿ ਜਿਹੜਾ ਬੰਦਾ ਜਿਹੜਾ ਮਹਾ ਹਨਾ ਮਨਿੰਦਰ ਮਾਖਾ ਲਿਖਦਾ ਕਿ ਜਿਹੜਾ ਬੰਦਾ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਉਹ ਸਿੱਧੂ ਮੂਸੇ ਵਾਲੇ ਦੇ ਨਾਲ ਘੁੰਮਦਾ ਰਿਹਾ, ਤੇ ਸਿੱਧੂ ਮੂਸੇ ਵਾਲਾ ਉਹਦੀ ਭੰਡੀ ਨਹੀਂ ਕਰ ਸਕਦਾ। ਇੰਨੀ ਇੰਨਾ ਕੁ ਤਾਂ ਅਣਖ ਵਾਲਾ ਬੰਦਾ ਸੀ ਉਹ, ਇੰਨਾ ਕੁ ਤਾਂ ਜਿਹੜਾ ਉਹ ਆਪਾਂ ਗੱਲ ਸਮਝਦੇ ਹਾਂ, ਇੰਨਾ ਕੁ ਤਾਂ ਸਮਝ ਵਾਲਾ ਬੰਦਾ ਸੀ ਯਾਰ। ਏਡਾ ਏਡੀਆਂ ਗੱਲਾਂ ਉਹਨੇ ਲਿਖੀਆਂ ਕਿ ਉਹ ਕਿਸੇ ਆਪਣੇ ਬੰਦੇ ਦਾ ਜਿਹਨੇ ਸਾਥ ਦਿੱਤਾ ਹੋਵੇ ਉਹਦੀ ਮਿੱਟੀ ਨਹੀਂ ਗਾਣੇ 'ਚ ਪੱਟੂਗਾ। ਬਗਾਨਿਆਂ 'ਚ ਤਾਂ ਚਲੋ ਜਿਹੜਾ ਉਹ ਕਿਸੇ ਨਾਲ ਲਾਗ ਡਾਟ ਹੋਵੇ ਉਹ ਤਾਂ ਗੱਲਾਂ ਗਾਣਿਆਂ 'ਚ ਚੱਲਦੀਆਂ ਰਹਿੰਦੀਆਂ। ਪਰ ਆਹ ਗੱਲ ਜਿਹੜੀ ਆ, ਜਦੋਂ ਮੈਂ ਉਦੋਂ ਆਹ ਕਿਤਾਬ ਪੜ੍ਹੀ ਤੇ ਉਸ ਤੋਂ ਬਾਅਦ ਗਾਣਾ ਸੁਣਿਆ ਤੇ total different point of view, ਠੀਕ ਆ ਜੀ। ਸੋ ਇਹ ਆ ਕਿਤਾਬਾਂ ਦਾ ਫਾਇਦਾ, ਜੇ ਤੁਸੀਂ ਪੜ੍ਹਦੇ ਆ ਨਾ ਤੇ ਤੁਹਾਨੂੰ ਇੱਕ ਦੂਜਾ ਨੈਰੇਟਿਵ ਵੀ ਦੇਖਣ ਨੂੰ ਮਿਲਦਾ ਕਿ ਯਾਰ ਆਹ ਗੱਲ ਵੀ ਇਦਾਂ ਹੋ ਸਕਦੀ ਹੈ, ਠੀਕ ਆ ਜੀ। ਕਿਸੇ ਦੀ ਇਤਿਹਾਸਕ ਤੱਥ ਆ ਉਹ, ਤੁਸੀਂ ਇਤਿਹਾਸ ਨੂੰ ਹਰ ਇੱਕ ਬੰਦੇ ਦਾ ਦੇਖਣ ਦਾ ਆਪਣਾ ਨਜ਼ਰੀਆ।
ਠੀਕ ਹੈ ਜੀ। ਮੈਂ ਖੁਸ਼ਵੰਤ ਸਿੰਘ ਉਹਨਾਂ ਦੀ ਕਿਤਾਬ ਆ, ਉਹਨਾਂ ਦਾ ਆਪਣਾ ਨਜ਼ਰੀਆ। ਮਹਿੰਦਰ ਸਿੰਘ ਰੰਧਾਵਾ ਜਿਨ੍ਹਾਂ ਨੇ ਚੰਡੀਗੜ੍ਹ ਬਣਾਇਆ ਸੀ, ਆਪ ਬੀਤੀ ਆਹ ਦੇ ਪਈ ਆ, ਉਹਨਾਂ ਦਾ ਆਪਣਾ ਨਜ਼ਰੀਆ, ਠੀਕ ਹੈ ਜੀ। ਕੁਲਦੀਪ ਨਈਅਰ ਪਏ ਨੇ ਇੱਥੇ, ਠੀਕ ਹੈ ਜੀ। ਦੂਜੇ ਅਜਮੇਰ ਸਿੰਘ ਉਹਨਾਂ ਦੀ ਕਿਤਾਬ ਵੀ ਹੈਗੀ ਆ। ਸੋ ਸਾਰੇ ਨਜ਼ਰੀਏ ਜੋ ਤੁਸੀਂ ਪੜ੍ਹਦੇ ਆ ਤੇ ਤੁਹਾਨੂੰ ਇਤਿਹਾਸ ਦਾ, ਮੌਜੂਦਾ ਸਮੇਂ ਦਾ ਨਾ ਇੱਕ ਜਿਹੜਾ ਕਲੀਅਰ ਵਿਜ਼ਨ ਜ਼ਰੂਰ ਮਿਲਦਾ। ਸੋ ਇਸੇ ਕਰਕੇ ਕਿਤਾਬਾਂ ਦਾ ਮਹੱਤਵ ਅੱਜ ਵੀ ਹੈਗਾ, ਕਿਉਂਕਿ ਗਿਆਨ ਬਹੁਤ ਵੱਡੀ ਚੀਜ਼ ਹੈ। ਦੂਜੀ ਗੱਲ, ਮੈਂ ਉਹ ਸਿੱਧੂ ਮੂਸੇਵਾਲੇ ਦੀ ਗੱਲ ਕਰ ਰਿਹਾ ਸੀ ਕਿ ਉਹਨੇ ਇਦਾਂ ਲਿਖਿਆ ਤੇ ਉਹ ਗੱਲ ਮੈਨੂੰ ਜਚੀ ਜਿਹੀ ਨਹੀਂ। ਮੈਂ ਕਿਹਾ ਯਾਰ ਇਦਾਂ ਨਹੀਂ ਹੋ ਸਕਦਾ, ਮਤਲਬ ਕਿ ਬੰਦੇ ਨੇ ਕਿਸੇ ਨੇ ਲਿਖਿਆ ਹੋਵੇ। Vlog ਫੇਰ ਲੰਮਾ ਹੋਈ ਜਾਂਦਾ ਬਹੁਤ, ਤੇ ਲੋਕ ਬਹੁਤੀਆਂ ਲੰਮੀਆਂ ਗੱਲਾਂ ਸੁਣਦੇ ਨਹੀਂ ਕਹਿੰਦੇ। ਸੋ ਇਸ ਕਰਕੇ ਮੈਂ ਇੱਥੇ ਕੀ ਸਟਾਪ ਲਾਵਾਂ ਤੇ ਆਪਾਂ ਮਿਲਦੇ ਹਾਂ। ਮੈਂ ਕਰਦਾ ਸੈੱਟ ਬੈਠ ਇੱਥੇ ਜੁਗਾੜਮੈਂਟ, ਤੇ ਆਪਾਂ ਜਿਹੜਾ ਇੱਥੇ ਬਹਿ ਕੇ ਜਿਹੜਾ ਗੱਲਬਾਤ ਤੁਹਾਡੇ ਨਾਲ ਕਰਿਆ ਕਰਾਂਗੇ, ਲਾਈਵ ਸ਼ੋਅ ਕਰਿਆ ਕਰਾਂਗੇ, ਕੋਸ਼ਿਸ਼ ਕਰਾਂਗੇ, ਤੇ ਤੁਸੀਂ ਆਪਣੀ ਕਿਤੇ ਕਾਲ ਕੂਲ ਵੀ ਵਿੱਚ ਲਾ ਸਕਦੇ ਆ। ਮੈਂ ਕਰਦਾ ਸੈਟਅਪ ਥੋੜ੍ਹਾ ਜਿਹਾ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜਿਹੜੇ ਤੁਸੀਂ ਪਿਆਰ ਕਰਦੇ ਆ, ਜਿਹੜੇ ਨਾਲ ਜੁੜੇ ਆ। ਚੜ੍ਹਦੀ ਕਲਾ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।